ਗੁਰੂ ਰੂਪ, ਗੁਰੂ ਪਿਆਰੀ ਔਰ ਗੁਰੂ ਸਵਾਰੀ ਸਾਧ ਸੰਗਤ ਜੀ, ਧੰਨ ਧੰਨ ਦੇ ਯੋਗ ਹੋ।
ਵਿਰਸਾ ਸਿੰਘ ਦੇ ਪਰਿਵਾਰ ਵੱਲੋਂ ਪਰਿਵਾਰ ਦੀ ਖੁਸ਼ੀ ਲਈ
ਜੋ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਲਾਹੇ ਪ੍ਰਾਪਤ ਕਰ ਰਹੇ ਹੋ। ਆਓ ਕੁਝ ਘੜੀਆਂ, ਕੁਝ ਪਲ, ਜਿਤਨਾ ਕੁ ਸਮਾਂ ਮਿਲਿਆ ਹੈ, ਸਮੇਂ ਦੀ ਲਿਆਕਤ ਨੂੰ ਸਮਝਦਿਆਂ ਹੋਇਆਂ ਜੋ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਲਾਹੇ ਪ੍ਰਾਪਤ ਕਰ ਰਹੇ ਹੋ, ਕੁਝ ਘੜੀਆਂ, ਕੁਝ ਪਲ, ਮੇਰੇ ਸਤਿਗੁਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਗਵਾਈਏ, ਨਤਮਸਤਕ ਹੋਈਏ। ਜਿਤਨਾ ਕੁ ਸਮਾਂ ਮੇਰੇ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ, ਥੋੜ੍ਹੇ ਸਮੇਂ ਦੇ ਵਿੱਚ ਬਹੁਤੇ ਲਾਹੇ ਖੱਟਣ ਦਾ ਯਤਨ ਕਰੀਏ। ਸਤਿਗੁਰ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਾਲ ਜੋ ਅੱਜ ਨਵੇਂ ਸਾਲ ਦੀ ਅੰਗਰੇਜ਼ੀ ਮਹੀਨਿਆਂ ਦੇ ਮੁਤਾਬਿਕ ਆਰੰਭਤਾ ਹੋਈ ਹੈ। ਜੇ ਅੱਜ ਦੀ ਗੱਲ ਕਰੀਏ 1 ਤਰੀਕ ਦੇ ਨਾਲ, ਕਿਤੇ ਬੇਸ਼ੱਕ ਇਹ ਆਪਣਾ ਇਤਿਹਾਸ, ਅੱਜ ਦਾ ਦਿਨ ਇਹ ਅੰਗਰੇਜ਼ਾਂ ਦੇ ਵਾਸਤੇ ਹੋ ਸਕਦਾ, ਅੰਗਰੇਜ਼ੀ ਤਰੀਕ ਦੇ ਮੁਤਾਬਿਕ ਅੰਗਰੇਜ਼ਾਂ ਵਾਸਤੇ ਨਵਾਂ ਸਾਲ ਹੈ, ਪਰ ਸਿੱਖਾਂ ਦਾ ਦੇਸੀ ਮਹੀਨਿਆਂ ਦੇ ਮੁਤਾਬਿਕ ਜਿਹੜੀ ਆਰੰਭਤਾ ਹੋਣੀ ਹੈ ਜੀ, ਉਹ ਨਵੇਂ ਸਾਲ ਦੀ ਚੇਤ ਦੇ ਮਹੀਨੇ ਦੇ ਵਿੱਚ ਹੋਣੀ ਹੈ, ਜਿਹੜੇ ਅੱਗੇ ਜਾ ਕਰਕੇ ਆਉਣੇ ਨੇ। ਸੋ ਆਰੰਭਤਾ ਦੇ ਵਿੱਚ ਆਪ ਜੀ ਨੂੰ ਨਵੇਂ ਸਾਲ ਦੀਆਂ ਨੇ ਜਿਹੜੀਆਂ ਲੱਖ ਲੱਖ ਵਧਾਈਆਂ ਹੋਣ, ਕਿਉਂਕਿ ਜੇ ਅੰਗਰੇਜ਼ੀ ਮਹੀਨਿਆਂ ਦੇ ਮੁਤਾਬਿਕ ਦੇਖੀਏ ਤਾਂ ਅੱਜ ਨਵੇਂ ਸਾਲ ਦੀ ਆਰੰਭਤਾ ਹੋਈ ਹੈ। ਅੱਜ 1 ਜਨਵਰੀ ਹੈ। ਇੱਕ ਸਾਲ ਆਪਣੇ ਸਭ ਦੀ ਜ਼ਿੰਦਗੀ ਦੇ ਵਿੱਚੋਂ ਜੋ ਰਾਤ 12 ਵਜੇ ਤੋਂ ਬਾਅਦ ਬਤੀਤ ਹੋ ਗਿਆ। ਪਰ ਇੱਥੇ ਮੇਨ ਪੁਆਇੰਟ, ਮੇਨ ਗੱਲਾਂ ਜਿਹੜੀਆਂ ਹੈ ਨੇ ਵੀ ਆਪਾਂ ਇਹ ਨਵੇਂ ਸਾਲ ਦੇ ਅੱਜ ਆਰੰਭਤਾ ਹੋਈ ਹੈ, ਜੇ ਆਪਾਂ ਅੰਗਰੇਜ਼ੀ ਮਹੀਨਿਆਂ ਦੇ ਮੁਤਾਬਿਕ ਹੀ ਚੱਲ ਪਈਏ, ਅੰਗਰੇਜ਼ੀ ਮਹੀਨਿਆਂ ਦੇ ਮੁਤਾਬਿਕ ਹੀ ਸੋਚ ਲਈਏ, ਸਮਝ ਲਈਏ, ਤੇ ਮਹਾਰਾਜ ਦੇ, ਗੁਰੂ ਅਰਜਨ ਦੇਵ ਮਹਾਰਾਜ ਦੇ ਬਚਨ ਨੇ, ਮਹਾਰਾਜ ਜੀ ਕਹਿੰਦੇ ਨੇ, ਅੱਜ ਸਾਲ ਗਿਆ, ਮਹੀਨੇ ਜਾਣਗੇ, ਦਿਨ ਜਾਣਗੇ, ਘੰਟਿਆਂ ਨੇ ਵੀ ਜਾਣਾ ਤੇ ਸਕਿੰਟਾਂ ਨੇ ਵੀ ਜਾਣਾ ਤੇ ਜਾਣਾ ਮਿੰਟਾਂ ਨੇ ਵੀ ਹੈ। ਇਹ ਜ਼ਿੰਦਗੀ ਦਾ ਬਿਰਤਾਂਤ, ਜ਼ਿੰਦਗੀ ਦਾ ਸਿਧਾਂਤ ਹੀ ਇਹੋ ਜਿਹਾ ਰਚਿਆ ਗਿਆ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ। ਮਹਾਰਾਜ ਜੀ ਕਹਿੰਦੇ ਨੇ, ਤੇਰੀ ਜਿਹੜੀ ਉਮਰ ਹੈ ਨਾ, ਇੱਕ ਨਦੀ ਦੇ ਵਾਂਗ ਵਹਿੰਦੀ ਜਾ ਰਹੀ ਹੈ। ਨਦੀ ਦੇ ਪਾਣੀ ਨੂੰ ਕਦੇ ਠੱਲਿਆ ਨਹੀਂ ਜਾ ਸਕਦਾ। ਕਦੇ ਆਪਾਂ ਮੂਹਰੇ ਉਸਦੇ ਬੰਨ੍ਹ ਮਾਰਦੀ, ਇਹ ਨਹੀਂ ਗਾ ਕਿ ਪਿੱਛੋਂ ਪਾਣੀ ਆ ਰਿਹਾ ਤੇ ਆਪਾਂ ਮੂਹਰੇ ਬੰਨ੍ਹ ਮਾਰ ਦਿੱਤਾ ਹੋਵੇ ਤੇ ਪਾਣੀ ਰੁਕ ਗਿਆ ਹੋਵੇ। ਨਹੀਂ, ਮਹਾਰਾਜ ਜੀ ਕਹਿੰਦੇ ਨੇ, ਜਿਵੇਂ ਉਹ ਨਦੀ ਦੇ ਪਾਣੀ ਦੇ ਵਾਂਗ, ਉਹ ਨਦੀ ਦੇ ਪਾਣੀ ਦੇ ਵਾਂਗ ਬੰਨ੍ਹ ਨਹੀਂ ਨਾ ਵੱਜ ਸਕਦਾ ਮੂਹਰੇ, ਤਾਂ ਭਲਿਆ ਜਿਹੜੀ ਤੇਰੀ ਜ਼ਿੰਦਗੀ ਇਹਨੂੰ ਵੀ ਰੋਕਿਆ ਨਹੀਂ ਜਾ ਸਕਦਾ। ਇਹ ਉਹ ਨਦੀ ਦੇ ਪਾਣੀ ਦੇ ਵਾਂਗ ਵਹਿੰਦੀ ਜਾ ਰਹੀ ਹੈ। ਪਰ ਮੰਨਿਆ ਵੀ ਇਹ ਪਾਣੀ ਦੇ ਵਾਂਗ ਵਹਿੰਦੀ ਹੈ, ਪਰ ਮਹਾਰਾਜ ਜੀ ਕਹਿੰਦੇ ਨੇ, ਇੱਥੇ ਇੱਕ ਗੱਲ ਸੋਚਣਾ ਕਰ, ਸਮਝਣ ਦਾ ਯਤਨ ਕਰ। ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ। ਮਹਾਰਾਜ ਜੀ ਨੇ ਵਿੱਚ ਕਦੇ ਸ਼ਬਦ ਵਰਤਿਆ ਜੀ। ਹੁਣ ਦ੍ਰਿਸ਼ਟ ਦਾ ਕੀ ਮਤਲਬ ਹੁੰਦਾ ਜੀ? ਦ੍ਰਿਸ਼ਟ ਦਾ ਮਤਲਬ ਹੁੰਦਾ ਜੀ ਨਿਗਾਹ, ਧਿਆਨ ਮਾਰਨਾ। ਮਹਾਰਾਜ ਜੀ ਕਹਿੰਦੇ, ਕਦੇ ਨਿਗਾਹ ਨਹੀਂ ਮਾਰੀ, ਕਦੇ ਧਿਆਨ ਨਹੀਂ ਮਾਰਿਆ, ਕਦੇ ਸੁਰਤ ਨਹੀਂ ਜੋੜੀ। ਹੁਣ ਧਿਆਨ ਕਿੱਥੇ ਮਾਰਨਾ ਜੀ, ਨਿਗਾਹ ਕਿੱਥੇ ਮਾਰਨੀ ਹੈ, ਸੁਰਤ ਕਿੱਥੇ ਜੋੜਨੀ ਹੈ? ਮਹਾਰਾਜ ਜੀ ਕਹਿੰਦੇ ਨੇ, ਕਦੇ ਸੱਚੇ ਦਿਲੋਂ, ਹੁਣ ਬੰਦਾ ਮਨੁੱਖ ਨਾਮ ਬੇਸ਼ੱਕ ਜਪਦਾ ਜੀ, ਬੰਦਗੀ ਕਰਦਾ, ਵਾਹਿਗੁਰੂ ਸਿਮਰਨ ਜ਼ਰੂਰ ਕਰਦਾ, ਲੱਖ ਲੱਖ ਵਾਰ ਬੰਦੇ ਨੂੰ ਸਿੱਝਦਾ ਜੀ। ਪਰ ਮਹਾਰਾਜ ਜੀ ਕਹਿੰਦੇ ਨੇ, ਇੱਕ ਗੱਲ ਸਮਝਣਾ ਕਰ, ਇੱਕ ਗੱਲ ਨੂੰ ਸੋਚਣਾ ਕਰ ਵੀ ਜਦੋਂ ਨਾਮ ਜਪਦਾ, ਮਨ ਦੇ ਵਿੱਚ ਖਿਆਲਾਤ ਕਿਹੜੇ ਪੈਦਾ ਹੁੰਦੇ ਨੇ, ਮਨ ਦੇ ਵਿੱਚ ਫੁਰਨੇ ਕਿਹੜੇ ਚੱਲ ਰਹੇ ਹੁੰਦੇ ਨੇ। ਇਹ ਤਾਂ ਹੈ ਨਹੀਂ ਕਿ ਜੇ ਆਪਾਂ ਜਦੋਂ ਨਾਮ ਜਪੀਏ ਤੇ ਸੁਰਤ ਆਪਣੀ ਜੁੜੀ ਹੋਵੇ। ਮਹਾਰਾਜ ਜੀ ਕਹਿੰਦੇ ਨੇ, ਚੌਂਕੜਾ ਲਾਇਆ, ਬੰਦਗੀ ਕਰਦਾ, ਵਾਹਿਗੁਰੂ ਦਾ ਸਿਮਰਨ ਆਰਾਧਿਆ, ਠੀਕ ਹੈ, ਚੌਂਕੜਾ ਲੱਗਿਆ, ਤਨ ਕਰਕੇ ਲੱਗਿਆ। ਮਹਾਰਾਜ ਜੀ ਕਹਿੰਦੇ, ਪਰ ਮਨ ਕਰਕੇ ਸੁਰਤ ਕਿੱਥੇ ਜਾ ਜੁੜੀ, ਤੇਰੀ ਮਨ ਕਰਕੇ ਸੁਰਤ ਹੈ ਕਿੱਥੇ ਆ? ਤੇ ਮਹਾਰਾਜ ਕਹਿੰਦੇ ਨੇ, ਇਸੇ ਤਰ੍ਹਾਂ ਤੇਰੀ ਜ਼ਿੰਦਗੀ ਹੈ ਜਿਹੜੀ, ਇਹ ਨਦੀ ਦੇ ਪਾਣੀ ਦੇ ਵਾਂਗ ਵਹਿੰਦੀ ਜਾ ਰਹੀ ਹੈ ਭਲਿਆ। ਜੇ ਹੁਣ ਆਪਾਂ ਦੇਖੀਏ ਪਿਛਲੇ ਸਾਲ ਦੇ ਵਿੱਚ ਕਿਤਨੇ ਕੁ ਵਾਰੀ ਆਪਾਂ ਸਾਧ ਸੰਗਤ ਦੇ ਵਿੱਚ ਆਏ, ਕਿਤਨੀ ਕੁ ਵਾਰੀ ਬੈਠੇ। ਜ਼ਿਆਦਾਤਰ ਤਾਂ ਮਨੁੱਖ ਦੇ ਜਿਹੜੇ ਜ਼ਿੰਦਗੀ ਦੇ ਦਿਨ ਨੇ ਨਾ ਜੀ, ਸੱਚਾਈ ਹੈ ਕਿ ਮਨੁੱਖ ਦੇ ਕੰਮਾਂ ਕਾਰਾਂ ਦੇ ਵਿੱਚ, ਦੁਨੀਆ ਦੇ ਰੁਝੇਵਿਆਂ ਦੇ ਵਿੱਚ ਲੰਘ ਜਾਂਦੇ ਨੇ।
ਬੰਦਗੀ ਕਰਨ ਦਾ, ਇਬਾਦਤ ਕਰਨ ਦਾ ਸਮਾਂ ਹੀ ਨਹੀਂ ਹੁੰਦਾ। ਮਹਾਰਾਜ ਦੇ ਬਚਨ ਨੇ ਜੀ, ਮਹਾਰਾਜ ਜੀ ਕਹਿੰਦੇ, ਰੈਣ ਗਵਾਈ ਸੋਇ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕੌਡੀ, ਮਹਾਰਾਜ ਜੀ ਕਹਿੰਦੇ ਨੇ, ਆਨਿਆਂ ਬਦਲੇ, ਕੌਡੀਆਂ ਦੇ ਬਦਲੇ ਆਪਣਾ ਜਿਹੜਾ ਜੀਵਨ ਹੈ ਜੀ, ਇਹ ਕਹਿੰਦੇ ਹੀਰਿਆਂ ਵਰਗਾ ਸੀ। ਹੀਰੇ ਦੀ ਕੀਮਤ ਜਵੇਰੀ ਨੂੰ ਪਤਾ ਹੁੰਦੀ ਹੈ ਜੀ, ਆਪਾਂ ਨੂੰ ਹੀਰਿਆਂ ਵਰਗਾ ਮਿਲਿਆ। ਤੇ ਜਵੇਰੀ ਜਿਹੜਾ ਹੁੰਦਾ ਜੀ, ਉਹ ਬੜੀ ਵੱਡੀ ਕਈ ਵਾਰ ਕੀਮਤ ਲਾ ਦਿੰਦਾ ਕਿ ਆਹ ਹੀਰੇ ਦੀ ਜੀ ਆਹ ਇੰਨੀ ਕੀਮਤ ਹੈ। ਮਹਾਰਾਜ ਨੇ ਇੱਥੇ ਤੱਕ ਕਹਿ ਦਿੱਤਾ, ਮਹਾਰਾਜ ਜੀ ਕਹਿੰਦੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਏ ਤੇਰੀ ਬਰੀਆ। ਮਹਾਰਾਜ ਜੀ ਕਹਿੰਦੇ ਨੇ, ਜੇ ਗੁਰੂ ਨੂੰ ਮਿਲਣਾ ਤਾਂ ਇਹੀ ਤੇਰੀ ਵਾਰੀ ਹੈ, ਅੱਗੇ ਪਿੱਛੇ ਕੋਈ ਸਮਾਂ ਇਹ ਨਾ ਕਹਿ ਵੀ ਮੈਂ ਅੱਗੇ ਜਾ ਕੇ ਜਾਂ ਪਿੱਛੇ ਥੋੜ੍ਹੇ ਸਮੇਂ ਬਾਅਦ ਜਾ ਕੇ। ਮਹਾਰਾਜ ਜੀ ਕਹਿੰਦੇ ਨੇ, ਨਾ ਭਲਿਆ, ਹਰ ਜਪਦਿਆਂ ਖਿਨ ਢਿੱਲ ਨਾ ਕੀਜੇ ਮੇਰੀ ਜਿੰਦੜੀ ਹੈ। ਕਹਿੰਦੇ ਵਾਹਿਗੁਰੂ ਦੇ ਨਾਮ ਤੋਂ ਬਿਨਾਂ ਤਾਂ ਵਸਾਹ ਨਹੀਂ ਖਾਣਾ ਚਾਹਣਾ, ਤੇ ਤੂੰ ਕਹਿਣਾ ਵੀ ਮੈਂ ਬਾਅਦ ਦੇ ਵਿੱਚ ਨਾਮ ਜਪ ਲਵਾਂਗਾ, ਬਾਅਦ ਦੇ ਵਿੱਚ ਬੰਦਗੀ ਕਰ ਲਵਾਂਗਾ। ਮਹਾਰਾਜ ਜੀ ਕਹਿੰਦੇ ਨੇ, ਨਹੀਂ ਭਲਿਆ, ਜਿਹੜੀ ਤੇਰੀ ਆਉ ਦੇ ਜਿਹੜੀ ਤੇਰੀ ਜ਼ਿੰਦਗੀ ਹੈ, ਜਿਵੇਂ ਹੁਣ ਆਪਣੀ ਜ਼ਿੰਦਗੀ ਦੇ ਵਿੱਚੋਂ, ਸਭਨਾਂ ਦੀ ਜ਼ਿੰਦਗੀ ਦੇ ਵਿੱਚੋਂ ਜੀ 2025 ਜਿਹੜਾ ਸਾਲ ਸੀ, ਉਹ ਸਦਾ ਵਾਸਤੇ ਆਪਣੀ ਜ਼ਿੰਦਗੀ ਦੇ ਵਿੱਚੋਂ ਚਲਾ ਗਿਆ। ਉਹ ਸਮੇਂ ਨੇ ਵਾਪਸ ਨਹੀਂ ਆਉਣਾ, ਉਹ 2025 ਨੇ ਵਾਪਸ ਨਹੀਂ ਆਉਣਾ। ਉੱਥੇ ਜਿਹੜਾ ਕੁਝ ਬੀਤ ਗਿਆ, ਸਮਾਂ ਲੰਘ ਗਿਆ, ਸਭ ਕੁਝ ਲੰਘ ਗਿਆ। ਪਰ ਅੱਜ ਜੇ ਅੰਗਰੇਜ਼ੀ ਮਹੀਨਿਆਂ ਦੇ ਮੁਤਾਬਿਕ ਗੱਲ ਕਰੀਏ ਨਵੇਂ ਸਾਲ ਦੀ ਆਰੰਭਤਾ ਦੀ, ਤਾਂ ਇੱਥੇ ਮਹਾਰਾਜ ਨੇ ਕਹਿਣਾ ਕੀਤਾ, ਜ਼ਿੰਦਗੀ ਦੇ ਵਿੱਚ ਕੁਝ ਨਵਾਂ ਕਰਨਾ ਕਰ। ਅੱਜ ਪ੍ਰਣ ਕਰ ਲਾ ਵੀ ਮੈਂ ਅੱਜ 24 ਘੰਟਿਆਂ ਦੇ ਵਿੱਚੋਂ 1 ਘੰਟਾ ਵਾਹਿਗੁਰੂ ਦੇ ਸਿਮਰਨ ਵਾਸਤੇ ਸੁਰਤ ਕਰਕੇ ਜੁੜਾਂਗਾ। ਜੇ 1 ਘੰਟੇ ਦਾ ਸਮਾਂ ਨਹੀਂ, ਮਹਾਰਾਜ ਕਹਿੰਦੇ ਨੇ ਏਕ ਘੜੀ, ਹਾਂਜੀ 1 ਘੰਟੇ ਦੀ ਗੱਲ ਕੀਤੀ ਭਗਤ ਕਬੀਰ ਜੀ ਨੇ, ਏਕ ਘੜੀ ਆਧੀ ਘੜੀ, ਕਹਿੰਦੇ ਨੇ ਜੀ 24 ਘੰਟਿਆਂ ਦੇ ਵਿੱਚੋਂ 1 ਘੰਟਾ ਕਿਹਾ ਸੀ ਮਹਾਰਾਜ ਨੇ, ਫਿਰ ਮਹਾਰਾਜ ਨੇ ਹੋਰ ਛੂਟ ਦੇਤੀ ਆਪਾਂ ਨੂੰ, ਥੋੜ੍ਹਾ ਜਿਹਾ ਹੋਰ ਘਟਾ ਦਿੱਤਾ। ਫਿਰ ਮਹਾਰਾਜ ਨੇ ਅੱਧੇ ਘੰਟੇ ਦੀ ਗੱਲ ਕਰ ਦਿੱਤੀ, ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ। ਹਾਂਜੀ, ਹੁਣ ਅੱਧੇ ਘੰਟੇ ਦੇ ਵਿੱਚੋਂ ਮਹਾਰਾਜ ਨੇ ਆਪਾਂ ਨੂੰ ਕਹਿਣਾ ਕੀਤਾ ਜੀ ਸਿਰਫ 15 ਮਿੰਟ, ਆਧੀ ਹੂੰ ਤੇ ਆਧ। ਹੁਣ ਦੇਖੀਏ ਜੀ 15 ਮਿੰਟਾਂ ਦੇ ਅੱਧ ਕਰ ਲਈਏ ਜੀ, 7.5 ਮਿੰਟ ਦਾ ਸਮਾਂ ਹੋ ਗਿਆ। 24 ਘੰਟਿਆਂ ਦੇ ਵਿੱਚੋਂ ਭਗਤ ਕਬੀਰ ਜੀ ਕਹਿਣਾ ਕਰਦੇ ਨੇ, ਕਹਿੰਦੇ ਨੇ ਜੇ ਤੂੰ ਸੁਰਤ ਕਰਕੇ ਸਿਰਫ ਬਾਹਲਾ ਟਾਈਮ ਨਹੀਂ, 7.5 ਮਿੰਟ ਦਾ ਸਮਾਂ ਸੁਰਤ ਕਰਕੇ ਜੁੜ ਲਾਵੇਂ, ਮਹਾਰਾਜ ਜੀ ਕਹਿੰਦੇ ਨੇ ਤੇਰਾ ਇੱਕ ਦਿਨ ਦਾ ਜਿਹੜਾ ਖਜ਼ਾਨਾ ਹੈ ਉਹ ਪੂਰਾ ਹੋ ਜਾਏਗਾ। ਇੱਕ ਦਿਨ ਦਾ ਜਿਹੜਾ ਤੇਰਾ ਘਾਟਾ ਵਾਧਾ ਸਭ ਕੁਝ ਪੂਰਾ ਹੋ ਜਾਣਾ। ਇੱਕ ਦਿਨ ਦਾ ਤੂੰ ਨਾਮ ਧਨ ਇਕੱਠਾ ਕਰ ਲਏਗਾ, 7.5 ਮਿੰਟ ਸਿਰਫ ਸੁਰਤ ਕਰਕੇ ਜੁੜਨਾ।
ਤਨ ਕਰਕੇ ਚੌਂਕੜਾ ਲਾਇਆ, ਚੰਗੀ ਗੱਲ ਹੈ। ਮਹਾਰਾਜ ਜੀ ਕਹਿੰਦੇ ਨੇ ਉੱਥੇ ਮਨ ਦੇ ਵਿੱਚ ਖਿਆਲਾਤ ਨਾ ਆਵੇ ਕੋਈ ਘਰ ਦਾ, ਕੋਈ ਉੱਥੇ ਸੁਰਤ ਦੇ ਵਿੱਚ ਤੇਰੇ ਇਹ ਨਾ ਚੱਲੇ ਕਿ ਮੈਂ ਕੰਮ ਤੇ ਜਾਣਾ ਜੀ ਤੇ ਮੈਂ ਕੋਈ ਆਪਣਾ ਘਰ ਦਾ ਕਾਰੋ ਵਿਹਾਰ ਕਰਨਾ, ਕੋਈ ਘਰ ਦੇ ਕੰਮ ਕਾਜ ਕਰਨੇ ਨੇ, ਮੈਂ ਆਹ ਕੰਮ ਕਰਨਾ। ਮਹਾਰਾਜ ਜੀ ਕਹਿੰਦੇ ਨੇ ਕੋਈ ਕੰਮਾਂ ਦੇ ਵੱਲ ਧਿਆਨ ਨਾ ਜਾਵੇ। ਜੇ ਜੁੜਨਾ ਤਾਂ ਸੁਰਤ ਕਰਕੇ ਜੁੜ, ਮਨ ਦੇ ਵਿੱਚ ਖਿਆਲਾਤ ਨਾ ਆਵੇ, ਇੱਕੋ ਖਿਆਲ ਆਵੇ ਮਨ ਦੇ ਵਿੱਚ। ਜੇ ਆਵੇ ਵੀ, ਜੇ ਮਨ ਦੇ ਵਿੱਚ ਖਿਆਲ ਆਉਂਦਾ ਨਾ, ਤਾਂ ਇੱਕੋ ਖਿਆਲ ਆਵੇ, ਮਹਾਰਾਜ ਤੇਰੀ ਬੰਦਗੀ ਦਾ ਸਮਾਂ ਮੈਨੂੰ ਮਿਲਦਾ ਰਵੇ, ਮਹਾਰਾਜ ਤੇਰੀ ਇਬਾਦਤ ਦਾ ਸਮਾਂ ਮੈਨੂੰ ਮਿਲਦਾ ਰਵੇ। ਤੇ ਇੱਥੇ ਮਹਾਰਾਜ ਜੀ ਕਹਿੰਦੇ ਨੇ ਫਿਰ ਭਲਿਆ ਜਿਹੜੀ ਤੇਰੀ ਜ਼ਿੰਦਗੀ ਹੈ ਨਾ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ। ਕਹਿੰਦੇ ਨੇ ਜਿਵੇਂ ਪਾਣੀ ਨੂੰ ਨਹੀਂ ਠੱਲਿਆ ਜਾ ਸਕਦਾ, ਨਦੀ ਦੇ ਪਾਣੀ ਨੂੰ ਰੋਕਿਆ ਨਹੀਂ ਜਾ ਸਕਦਾ, ਉਵੇਂ ਤੇਰੀ ਜ਼ਿੰਦਗੀ ਹੈ ਭਲਿਆ, ਇਹ ਜਿਹੜੀ ਦਰਿਆਵਾਂ ਦੇ ਨਦੀਆਂ ਦੇ ਪਾਣੀਆਂ ਵਰਗੀ ਇਹ ਵਹਿੰਦੀ ਜਾਂਦੀ ਹੈ। ਅੱਜ ਤੇਰੀ ਜ਼ਿੰਦਗੀ ਤੋਂ ਸਾਲ ਘਟ ਗਿਆ, ਦਿਨ ਘਟ ਗਏ। ਤੇ ਮਹਾਰਾਜ ਜੀ ਕਹਿੰਦੇ ਨੇ ਪਰ ਮਿਥਿਆ ਮੋਹ ਬੰਧੇ ਨਿਤ ਪਾਰਚ। ਮਿਥਿਆ ਕਹਿ ਦਿੰਦੇ ਨੇ ਜੀ ਜਿਹੜੀਆਂ ਨਾਸਵੰਤ ਹੋਣ ਵਾਲੀਆਂ ਚੀਜ਼ਾਂ ਨੇ। ਤੇ ਮਹਾਰਾਜ ਜੀ ਕਹਿੰਦੇ ਨੇ ਮੋਹ ਬੰਦੇ ਨਿਤ ਪਾਰਚ। ਪਾਰਚ ਦਾ ਮਤਲਬ ਹੁੰਦਾ ਜੀ ਕੱਪੜੇ ਬਣਾਉਣ ਵਾਲਾ। ਤੇ ਉੱਥੇ ਮਹਾਰਾਜ ਜੀ ਕਹਿੰਦੇ ਨੇ ਵੀ ਜਿਹੜਾ ਇੱਕ ਉਹ ਦ੍ਰਿਸ਼ ਲੈ ਲਈਏ ਵੀ ਜਿਹੜਾ ਕੱਪੜੇ ਦੀ ਬੁਣਾਈ ਕਰਦਾ ਜੀ ਜਾਂ ਕਿਸੇ ਚੀਜ਼ ਦੀ ਬਣਾਵਟ ਬਣਾਉਂਦਾ, ਮਹਾਰਾਜ ਜੀ ਕਹਿੰਦੇ ਉਹਦੇ ਵੱਲ ਵੇਖ, ਉਹਨੇ ਬਣਾਵਟ ਬਣਾ ਦਿੱਤੀ, ਉਸ ਤੋਂ ਬਾਅਦ ਉਹ ਬਣਾਵਟ ਜਿਹੜੀ ਬਣੀ ਹੋਈ ਸੀ ਉਹਨੇ ਇਹ ਨਹੀਂ ਪਤਾ ਕਿ ਚਲਿਆ ਕਿੱਥੇ ਜਾਣਾ, ਬਣਾਵਟ ਬਣੀ ਨੇ, ਬਣਾਉਣ ਵਾਲੇ ਨੇ ਬਣਾ ਦਿੱਤੀ। ਤੇ ਇਸੇ ਕਰਕੇ ਮਹਾਰਾਜ ਜੀ ਕਹਿੰਦੇ ਨੇ ਭਲਿਆ ਤੈਨੂੰ ਉਹ ਅਕਾਲ ਪੁਰਖ ਨੇ ਬਣਾਇਆ, ਤੂੰ ਆਹ ਨਾਸਵੰਤ ਪਦਾਰਥਾਂ ਦੇ ਮੋਹ ਦੇ ਬਣਾਉਣ ਵਾਲੇ ਇਹਨਾਂ ਦੇ ਵਿੱਚ ਤੂੰ ਫਸਿਆ ਫਿਰਦਾ, ਤੂੰ ਨਾਸਵੰਤ ਪਦਾਰਥਾਂ ਦੇ ਮੋਹ ਦੇ ਬਣਾਉਣ ਨੂੰ ਸਦਾ ਬਣਦਾ ਰਹਿਣਾ। ਤੂੰ ਕਦੇ ਜਿਹੜੀ ਚੀਜ਼ ਆ ਨਾਸਵੰਤ ਹੋਣ ਵਾਲੀ ਹੈ ਨਾ, ਮਹਾਰਾਜ ਜੀ ਕਹਿੰਦੇ ਪਦਾਰਥ ਜਿਹੜੇ ਨਾਸਵੰਤ ਹੋਣ ਵਾਲੇ ਤੂੰ ਉਹ ਬਣਾ ਰਿਹਾ। ਹਾਂਜੀ, ਆਪਾਂ ਕੋਲੇ ਆਪਾਂ ਕੱਲ੍ਹ ਬਚਨ ਪੜ੍ਹਿਆ ਸੀ ਨਾ ਜੀ ਵਿਚਾਰ ਦੇ ਵਿੱਚ, ਮਹਾਰਾਜ ਜੀ ਕਹਿੰਦੇ ਜੋ ਉਪਜਿਓ ਸੋ ਬਿਨਸੈ। ਮਹਾਰਾਜ ਨੇ ਜੋ ਦੀ ਗੱਲ ਕਰਤੀ ਇੱਥੇ, ਜਿਹੜਾ ਜੋ ਸ਼ਬਦ ਲੱਗਿਆ ਨਾ ਜੀ ਉਹ ਸਭਨਾਂ ਵਾਸਤੇ ਆ, ਇੱਕ ਵਾਸਤੇ ਨਹੀਂ। ਤੇ ਇੱਥੇ ਮਹਾਰਾਜ ਜੀ ਕਹਿੰਦੇ ਨੇ ਜੋ ਨਾਸਵੰਤ ਚੀਜ਼ਾਂ ਨੇ, ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਨਾਸ ਹੋ ਜਾਣਾ, ਮਨੁੱਖ ਹਮੇਸ਼ਾ ਲੱਗਿਆ ਹੀ ਉਹਨਾਂ ਦੇ ਪਿੱਛੇ ਆ ਇਕੱਠਾ ਕਰਨ ਵਾਸਤੇ। ਇਹ ਨਹੀਂ ਕਿ ਦੁਨਿਆਵੀ ਲੋੜਾਂ ਨਹੀਂ, ਲੋੜਾਂ ਹੈ ਨਾ, ਆਪਾਂ ਲੋੜਾਂ ਪੂਰਨ ਵਾਸਤੇ ਆਏ ਹਾਂ ਇੱਥੇ ਆਪਾਂ ਨੂੰ, ਕਿਉਂਕਿ ਜ਼ਿੰਦਗੀ ਹੈ ਜੀ, ਜ਼ਿੰਦਗੀ ਦੇ ਵਿੱਚ ਜਿਹੜਾ ਘਰ ਪਰਿਵਾਰ ਇਹ ਗ੍ਰਸਤੀ ਜੀਵਨ ਨੇ, ਇਹ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਤੋਂ ਬਿਨਾਂ ਨਹੀਂ ਚੱਲਦੀਆਂ। ਮਾਇਆ ਧਨ ਦੌਲਤ ਚਾਹੀਦੀ ਹੈ ਜੀ ਆਪਾਂ ਨੂੰ ਕਾਰੋ ਵਿਹਾਰ ਕਰਨ ਵਾਸਤੇ, ਕੰਮਕਾਰ ਕਰਨ ਵਾਸਤੇ ਸਭ ਕੁਝ ਆਪਾਂ ਨੂੰ ਕਰਨਾ ਪੈਂਦਾ। ਪਰ ਮਹਾਰਾਜ ਜੀ ਕਹਿੰਦੇ ਨੇ ਤੂੰ ਇਹਨਾਂ ਦੇ ਮਗਰ ਇੰਨਾ ਨਾ ਲੱਗ ਜਾ, ਇਹਨਾਂ ਦੇ ਮਗਰ ਇੰਨਾ ਨਾ ਤੁਰਿਆ ਫਿਰ ਕਿ ਤੂੰ ਰੱਬ ਦਾ ਨਾਮ ਭੁਲਾ ਦੇਵੇਂ।
ਮਹਾਰਾਜ ਜੀ ਕਹਿੰਦੇ ਨੇ, ਨਾਮ ਵਿਸਾਰ ਲੱਗੇ ਅਨ ਲਾਲਚ ਬਿਰਥਾ ਜਨਮ ਪ੍ਰਾਨੀ। ਮਹਾਰਾਜ ਜੀ ਕਹਿੰਦੇ ਨੇ, ਜਿਹੜਾ ਤੂੰ ਲੱਗਿਆ ਪਿਆ ਨਾ ਲਾਲਚਾਂ ਦੇ ਮਗਰ, ਨਾਮ ਵਿਸਾਰ ਲੱਗੇ ਅਨ ਲਾਲਚ। ਮਹਾਰਾਜ ਜੀ ਕਹਿੰਦੇ ਨੇ ਲੱਗਿਆ ਆਣ, ਆਣ ਦਾ ਮਤਲਬ ਹੁੰਦਾ ਜੀ ਅਨੇਕਾਂ ਅਨੇਕਾਂ ਪਦਾਰਥਾਂ ਦੇ ਮਗਰ ਲੱਗਿਆ ਪਿਆ, ਲੱਗੇ ਅਨ ਲਾਲਚ। ਮਹਾਰਾਜ ਜੀ ਕਹਿੰਦੇ ਅਨੇਕਾਂ ਲਾਲਚਾਂ ਦੇ ਵਿੱਚ ਤੂੰ ਫਸਿਆ ਪਿਆ, ਲੱਗੇ ਅਨ ਲਾਲਚ ਬਿਰਥਾ ਜਨਮ ਪ੍ਰਾਨੀ। ਮਹਾਰਾਜ ਜੀ ਸਮਝਾਉਂਦੇ ਨੇ, ਪਰ ਇੱਕ ਜਿਵੇਂ ਪਿਓ ਆਪਣੇ ਪੁੱਤਰ ਨੂੰ ਸਮਝਾਉਂਦਾ ਨਾ ਗਲਤੀ ਹੋਈ ਤੇ ਕਿ ਪੁੱਤਰਾ ਆਹ ਕੰਮ ਗਲਤ ਹੈ, ਧੀਏ ਆਹ ਕੰਮ ਗਲਤ ਹੈ। ਮਾਂ ਸਮਝਾਉਂਦੀ ਹੈ ਆਪਣੀ ਧੀ ਨੂੰ, ਧੀਏ ਆਹ ਕੰਮ ਗਲਤ ਹੈ। ਇਸੇ ਤਰ੍ਹਾਂ ਮਹਾਰਾਜ ਨੇ ਆਪਾਂ ਨੂੰ ਧੀ ਪੁੱਤਰ ਸਮਝ ਕੇ ਇਹ ਗੱਲ ਕਹਿਣਾ ਕੀਤੀ, ਇੱਕ ਪੁੱਤਰਾਂ ਦੇ ਵਾਂਗ, ਇੱਕ ਧੀਆਂ ਦੇ ਵਾਂਗ ਸਮਝਾਇਆ ਕਿ ਪੁੱਤਰਾ ਆਹ ਕਰਮ ਗਲਤ ਹੈ, ਲੱਗੇ ਅਨ ਲਾਲਚ ਬਿਰਥਾ ਜਨਮ ਪ੍ਰਾਨੀ। ਬੜੇ ਪਿਆਰ ਦੇ ਨਾਲ ਕੀਤੀ ਹੈ। ਪ੍ਰਾਨੀ ਦਾ ਸ਼ਬਦ ਹੁੰਦਾ ਜੀ, ਮਨੁੱਖ ਨੂੰ ਕਿਹਾ ਜਾਂਦਾ ਪ੍ਰਾਨੀ। ਤੇ ਮਹਾਰਾਜ ਕਹਿੰਦੇ ਨੇ ਬਿਰਥਾ ਜਨਮ ਪ੍ਰਾਨੀ, ਕਹਿੰਦੇ ਤੇਰਾ ਜਿਹੜਾ ਤੂੰ ਲਾਲਚਾਂ ਦੇ ਵਿੱਚ ਤੁਰਿਆ ਫਿਰਦਾ ਨਾ, ਜਿਹੜਾ ਤੂੰ ਬੰਦਗੀ ਨਹੀਂ ਕਰਦਾ, ਵਾਹਿਗੁਰੂ ਨੂੰ ਨਹੀਂ ਆਰਾਧਦਾ। ਤੇ ਬੰਦਾ ਕਹਿੰਦਾ ਜੀ ਮੈਂ ਆਰਾਧਦਾ ਜ਼ਰੂਰ ਹਾਂ ਜੀ, ਬਸ ਗੁਰੂ ਘਰ ਨਹੀਂ ਆਇਆ ਜਾਂਦਾ। ਭਲਿਆ ਬੱਚੇ ਪੜ੍ਹਦੇ ਜ਼ਰੂਰ ਨੇ, ਆਪਾਂ ਕਹਿ ਦਈਏ ਬੱਚਾ ਘਰੇ ਬੈਠਾ ਪੜ੍ਹੀ ਜਾਵੇ ਜੀ, ਸਕੂਲ ਨਾ ਜਾਵੇ, ਤੇ ਆਪਾਂ ਕਹਿੰਦੇ ਜੀ ਸਕੂਲ ਤਾਂ ਨਹੀਂ ਜਾਂਦਾ ਪਰ ਬੱਚਾ ਸਾਡਾ ਪੜ੍ਹਦਾ ਜ਼ਰੂਰ ਹੈ। ਤੇ ਭਲਿਆ ਜੇ ਸਕੂਲ ਹੀ ਨਹੀਂ ਜਾਂਦਾ ਤੇ ਫਿਰ ਉਹ ਪੜ੍ਹਾਈ ਉਹਦੇ ਦਿਮਾਗ 'ਚੋਂ ਵਿਸਰ ਜਾਣੀ ਹੈ ਜਿਹੜੀ ਦੂਸਰੇ ਬੱਚਿਆਂ ਨੂੰ ਮਿਲੀ ਹੈ। ਕਹਿਣ ਦਾ ਭਾਵ ਇਹ ਆ ਵੀ ਜਿਹੜਾ ਕਥਾ ਵਿਚਾਰਾਂ, ਜਿਹੜਾ ਚਾਹੇ ਆਪਣਾ ਇੱਕ ਟਾਈਮ ਆਈਏ ਪਰ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰੀ ਜ਼ਰੂਰ ਲਗਵਾਈਏ। ਇਹ ਆਪਣਾ ਸਕੂਲ ਹੈ। ਮਹਾਰਾਜ ਨੇ ਕੀ ਕਹਿਣਾ ਕੀਤਾ ਜੀ ਗੁਰਬਾਣੀ ਦੇ ਵਿੱਚ ਬਚਨ ਹੈ, ਸਿੱਖੀ ਸਿੱਖਿਆ ਗੁਰ ਵਿਚਾਰ ਨਦਰੀ ਕਰਮ ਲੰਘਾਏ ਭਾਰ। ਮਹਾਰਾਜ ਦੇ, ਗੁਰੂ ਨਾਨਕ ਦੇਵ ਮਹਾਰਾਜ ਦੇ ਬਚਨ ਨੇ ਜੀ ਆਸਾ ਦੀ ਵਾਰ ਦੀ ਗੁਰਬਾਣੀ ਦੇ। ਮਹਾਰਾਜ ਕਹਿੰਦੇ ਨੇ ਸਿੱਖੀ ਸਿੱਖਿਆ ਗੁਰ ਵਿਚਾਰ, ਗੁਰੂ ਦੀ ਜਿਹੜੀ ਵਿਚਾਰ ਹੈ ਜੀ, ਇਹ ਸਿੱਖੀ ਹੈ ਜਿਹੜੀ, ਇੱਥੋਂ ਸਿੱਖਣਾ ਮਿਲਣਾ, ਇਹ ਸਕੂਲ ਹੈ ਆਪਣਾ। ਇੱਥੇ ਆ ਕਰਕੇ ਆਪਾਂ ਸਿੱਖਣਾ ਜੀ। ਇੱਥੇ ਆ ਕਰਕੇ ਸਿੱਖਣਾ ਕੀ ਹੈ? ਇੱਥੇ ਮਹਾਰਾਜ ਦੀ ਮਰਿਆਦਾ ਸਿੱਖਣੀ ਹੈ, ਇੱਥੇ ਮਹਾਰਾਜ ਜੀ ਦੇ ਅਸੂਲ ਸਿੱਖਣੇ ਨੇ ਜਿਹੜੇ ਸਿੱਖੀ ਸਿਧਾਂਤਾਂ ਦੇ ਵਿੱਚ ਸਮਝਾਏ ਜਾਂਦੇ ਨੇ, ਜਿਹੜੇ ਸਿੱਖੀ ਦੇ ਸਕੂਲ ਦੇ ਵਿੱਚ ਆਪਾਂ ਨੂੰ ਪੜ੍ਹਾਇਆ ਜਾਂਦਾ, ਉਹ ਮਹਾਰਾਜ ਜੀ ਦੇ ਘਰ ਦੇ ਵਿੱਚੋਂ ਆਪਾਂ ਉਹ ਅਸੂਲ ਸਿੱਖਣੇ ਨੇ। ਅੱਗੇ ਪੜ੍ਹ ਲਈਏ ਬਚਨ, ਮਹਾਰਾਜ ਜੀ ਕਹਿੰਦੇ ਨੇ ਮਾਧਵੇ ਭਜ ਦਿਨ ਨਿਤ ਰੈਣੀ, ਦਿਨ ਰਾਤ ਸਦਾ ਮਾਇਆ ਦੇ ਪਤੀ ਪ੍ਰਭੂ ਦਾ ਨਾਮ ਜਪਿਆ ਕਰ, ਜਿਹੜਾ ਮਾਇਆ ਤੋਂ ਵੀ ਵੱਡਾ ਹੈ ਜੀ। ਮਹਾਰਾਜ ਕਹਿੰਦੇ ਨੇ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਜਿਹੜਾ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਮੇਨ ਚੀਜ਼ ਇਹ ਹੈ ਜੀ ਆਪਣੇ, ਕਿਉਂਕਿ ਆਪਾਂ ਦੁਨਿਆਵੀ ਲੋਕ ਹਾਂ, ਆਪਣੇ ਦੁਨਿਆਵੀ ਲੋਕਾਂ ਦੀ ਇੱਥੇ ਕੁ ਤੱਕ ਸੋਚਣੀ ਹੈ, ਸਮਝਣੀ ਹੈ ਕਿ ਜਿਹਦੇ ਕੋਲੇ ਮਾਇਆ ਜੀ ਉਹਦੇ ਕੋਲ ਸਾਰਾ ਕੁਝ ਹੈ। ਆਪਾਂ ਕਹਿੰਦੇ ਹਾਂ ਵੀ ਜਿਹਦੇ ਕੋਲੇ ਧਨ ਹੈ ਜੀ, ਦੌਲਤ, ਉਹਦੇ ਕੋਲ ਸਭ ਕੁਝ ਹੈ। ਪਰ ਗੁਰੂ ਅਰਜਨ ਦੇਵ ਮਹਾਰਾਜ ਨੇ ਆਪਾਂ ਨੂੰ ਝੂਠਾ ਕਰ ਦਿੱਤਾ। ਮਹਾਰਾਜ ਕਹਿੰਦੇ ਨੇ ਕਹਿੰਦੇ ਨੇ ਦਿਨ ਰਾਤ ਉਹਦਾ ਨਾਮ ਜਪਿਆ ਕਰ ਜਿਹੜਾ ਮਾਇਆ ਤੋਂ ਵੀ ਵੱਡਾ ਜੀ। ਮਾਇਆ ਤੋਂ ਵੱਡਾ ਕੌਣ ਹੈ ਜੀ? ਮਹਾਰਾਜ ਜੀ ਨੇ ਕਹਿਣਾ ਕੀਤਾ ਜੀ, ਕੌਣ ਵੱਡਾ ਮਾਇਆ ਵਡਿਆਈ। ਮਹਾਰਾਜ ਕਹਿੰਦੇ ਨਾ, ਮਹਾਰਾਜ ਕਹਿੰਦੇ ਨੇ ਪੁੱਛਣਾ ਕਰਦੇ ਨੇ, ਕਹਿੰਦੇ ਕਿਹਦੀ ਗੱਲ ਕਰਦਾ ਮਾਇਆ ਦੀ? ਕੌਣ ਵੱਡਾ ਮਾਇਆ ਵਡਿਆਈ? ਮਹਾਰਾਜ ਜੀ ਕਹਿੰਦੇ ਨੇ ਨਹੀਂ। ਮਹਾਰਾਜ ਜੀ ਪੁੱਛਿਆ ਵੀ ਮਹਾਰਾਜ ਫਿਰ ਹੋਰ ਕੌਣ ਵੱਡਾ ਹੋਇਆ? ਮਹਾਰਾਜ ਜੀ ਕਹਿੰਦੇ ਨੇ ਸੋ ਵੱਡਾ ਜਿਨ ਰਾਮ ਲਿਵ ਲਾਈ। ਮਹਾਰਾਜ ਜੀ ਕਹਿੰਦੇ ਨੇ ਉਹ ਵੱਡਾ ਹੈ ਜਿਹਨੇ ਰਾਮ ਦੇ ਨਾਲ ਲਿਵ ਲਾਈ ਹੋਈ ਹੈ। ਅੱਗੇ ਮਹਾਰਾਜ ਜੀ ਕਹਿੰਦੇ ਨੇ ਜਨਮ ਪਦਾਰਥ ਜੀਤ ਹਰ ਸਰਣੀ, ਪ੍ਰਭੂ ਦੀ ਸ਼ਰਨ ਪੈ ਕੇ ਕੀਮਤੀ ਮਨੁੱਖਾ ਜਨਮ, ਜਨਮ ਦਾ ਲਾਭ ਖੱਟ ਲੈ। ਜਨਮ ਪਦਾਰਥ ਜੀਤ ਹਰ ਸਰਣੀ। ਕਹਿੰਦੇ ਨੇ ਉਹ ਪਰਮਾਤਮਾ ਨੂੰ ਜਿੱਤਣਾ ਕਰ, ਪਰਮਾਤਮਾ ਨੂੰ ਅਰਾਧਨਾ ਕਰ ਤੇ ਮਹਾਰਾਜ ਦੇ ਸਰਣੀ ਦੇ ਵਿੱਚ ਆ ਕਰਕੇ ਲਾਹਾ ਖੱਟ ਲੈ। ਕਰਤ ਬਿਕਾਰ ਦਉ ਕਰ ਝਾਰਤ, ਰਾਮ ਰਤਨ ਰਿੱਧ ਤਿਲ ਨਹੀਂ ਧਾਰਤ। ਕਹਿੰਦੇ ਨੇ ਤੂੰ ਹੁਣ ਹਾਨ ਲਾਭ ਵਿਚਾਰਨ ਤੋਂ ਬਿਨਾਂ ਹੀ ਵਿਕਾਰ ਕਰੀ ਜਾ ਰਿਹਾ ਹੈ। ਪਰਮਾਤਮਾ ਦਾ ਰਤਨ ਵਰਗਾ ਕੀਮਤੀ ਨਾਮ ਆਪਣੇ ਹਿਰਦੇ ਵਿੱਚ ਤੂੰ ਇੱਕ ਛਿਨ ਵਾਸਤੇ ਵੀ ਪਈ ਨਹੀਂ ਟਿਕਾਉਂਦਾ। ਗੁਰੂ ਅਰਜਨ ਦੇਵ ਮਹਾਰਾਜ ਦੇ ਬਚਨ ਨੇ, ਕਰਤ ਵਿਕਾਰ ਦੋਊ ਕਰ ਝਾਰਤ, ਰਾਮ ਰਤਨ ਰਿੱਧ ਤਿਲ ਨਹੀਂ ਧਾਰਤ। ਮਹਾਰਾਜ ਜੀ ਕਹਿੰਦੇ ਤੂੰ ਕੋਈ ਇਹ ਸੋਚ ਹੀ ਵਿਚਾਰ ਹੀ ਨਹੀਂ ਰਿਹਾ ਕਿ ਮੈਨੂੰ ਇਹਦਾ ਲਾਹਾ ਹੋਣਾ ਜੀ, ਇਹਦਾ ਨੁਕਸਾਨ ਹੋਣਾ। ਬਸ ਦੁਨੀਆ ਦੇ ਕੰਮਾਂ ਦੇ ਵਿੱਚ ਖਚਤ ਹੋ ਗਿਆ, ਵਿਕਾਰਾਂ ਦੇ ਵਿੱਚ ਖਚਤ ਹੋ ਗਿਆ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਦੋ ਕਰ, ਦੋਵੇਂ ਹੱਥਾਂ ਦੇ ਨਾਲ ਕਰਦਾ ਜੀ। ਇੱਥੋਂ ਤੱਕ ਬਚਨ ਕਹਿ ਦਿੱਤੇ ਮਹਾਰਾਜ ਨੇ। ਕਹਿੰਦੇ ਨੇ ਦੋ ਕਰ, ਦੋ ਕਰ ਦਾ ਮਤਲਬ ਇੱਥੇ ਦੋਨੇ ਹੱਥਾਂ ਦੇ ਨਾਲ। ਮਹਾਰਾਜ ਜੀ ਕਹਿੰਦੇ ਨੇ ਕਰਤ ਵਿਕਾਰ ਦੋ ਕਰ ਝਾਰਤ, ਦੋਵੇਂ ਹੱਥਾਂ ਦੇ ਨਾਲ ਝੜਦਿਆਂ ਨੂੰ ਮਹਾਰਾਜ ਜੀ ਕਹਿੰਦੇ ਦੋਵੇਂ ਹੱਥ ਧੋ ਕੇ ਅਗਾਂਹ ਵੀ ਸੋਚਣ ਤੋਂ ਬਿਨਾਂ ਹੀ ਮਹਾਰਾਜ ਕਹਿੰਦੇ ਤੂੰ ਜਿਹੜੇ ਵਿਕਾਰ ਨੇ ਜਿਹੜੇ ਉਹ ਕਰਨੇ ਸ਼ੁਰੂ ਕਰ ਦਿੰਦਾ। ਮਹਾਰਾਜ ਜੀ ਕਹਿੰਦੇ ਨੇ ਤੂੰ ਲਾਭ ਤੋਂ ਵਿਚਾਰਨ ਤੋਂ ਬਿਨਾਂ ਤੈਨੂੰ ਇਹ ਨਹੀਂ ਪਤਾ ਕਿ ਮੈਨੂੰ ਇਹ ਚੀਜ਼ ਦਾ ਲਾਹਾ ਹੋਣਾ, ਇਹ ਚੀਜ਼ ਦਾ ਨੁਕਸਾਨ ਹੋਣਾ। ਤੂੰ ਚਾਹੇ ਆਪਣੇ ਦੁਨਿਆਵੀ ਲੋਕਾਂ ਕਰਕੇ, ਮਨੁੱਖਾਂ ਕਰਕੇ ਤੂੰ ਸੋਚ ਲਵੇਂ, ਆਪਣੀ ਸੁਰਤ ਕਰਕੇ ਸੋਚ ਲਵੇਂ, ਪਰ ਮਹਾਰਾਜ ਜੀ ਕਹਿੰਦੇ ਨੇ ਉਹ ਸੁਰਤ ਨੂੰ ਗੁਰਬਾਣੀ ਦੇ ਨਾਲ ਡਿਵੈਲਪ ਕਰਕੇ ਦੇਖ, ਗੁਰਬਾਣੀ ਨਾਲ ਸੋਚ ਕੇ ਦੇਖ, ਇਹ ਕੰਮ ਚੰਗਾ। ਜੇ ਕਿਸੇ ਦਾ ਹੱਕ ਮਾਰਦੇ ਆ ਨਾ ਜੀ, ਤਾਂ ਉੱਥੇ ਮਹਾਰਾਜ ਨੇ ਬਚਨ ਕੀਤੇ ਨੇ। ਮਹਾਰਾਜ ਜੀ ਕਹਿੰਦੇ ਨੇ ਜਦੋਂ ਕਿਸੇ ਦਾ ਹੱਕ ਮਾਰਦਾ ਨਾ, ਤਾਂ ਉਦੋਂ ਗੁਰਬਾਣੀ ਦੀ ਪੰਕਤੀ ਪੜ੍ਹਿਆ ਕਰ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ, ਜਾ ਮੁਰਦਾਰ ਨਾ ਖਾਏ। ਮਹਾਰਾਜ ਜੀ ਕਹਿੰਦੇ ਨੇ ਕਿਸੇ ਗਰੀਬ ਦਾ ਹੱਕ ਮਾਰਿਆ, ਜਾ ਕਰਕੇ ਤੂੰ ਲੰਗਰਾਂ ਦੇ ਵਿੱਚ ਜਾ ਕਰਕੇ ਤੇ 500 ਦੀ ਸੇਵਾ ਕਰਤੀ, ਕਹਿਤਾ ਮਹਾਰਾਜ ਭਲੀ ਕਰੇ, ਕਮਾਈਆਂ ਦੇ ਵਿੱਚ ਵਾਧਾ ਕਰੇ। ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਉੱਥੇ ਗੁਰ ਪੀਰ ਹਾਮਾ ਤਾਂ ਭਰੇ, ਜਾ ਮੁਰਦਾਰ ਨਾ ਖਾਏ। ਕਹਿੰਦੇ ਤੂੰ ਇਹ ਗੱਲ ਕਲੀਅਰ ਕਰ, ਇਹ ਗੱਲ ਦੱਸ ਮੈਨੂੰ ਕਿ ਜਿੱਥੇ ਤੂੰ ਗਰੀਬ ਦਾ ਹੱਕ ਮਾਰਿਆ ਸੀ ਉੱਥੇ ਜਾ ਕਰਕੇ ਤੂੰ ਮੈਨੂੰ ਇਹ ਦੱਸ ਵੀ ਗੁਰ ਪੀਰ ਹਾਮਾ ਤੇਰੀ ਤਾਂ ਭਰੂ, ਜਿਹੜਾ ਤੂੰ ਉੱਥੇ ਲੰਗਰਾਂ ਦੇ ਵਿੱਚ ਦਿੱਤਾ ਉਹ ਕਿਸ ਦਾ ਹੱਕ ਮਾਰ ਕੇ ਨਹੀਂ ਆਇਆ।
ਗੁਰੂ ਅਰਜਨ ਦੇਵ ਮਹਾਰਾਜ ਦੇ ਬਚਨ ਨੇ ਜੀ। ਬਸ ਆਪ ਲਾਸਟ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ। ਭਰਨ ਪੋਖਣ ਸੰਗ ਅਉਧ ਬਿਹਾਨੀ, ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਭਰਨ ਪੋਖਣ, ਮਹਾਰਾਜ ਕਹਿੰਦੇ ਆਪਣਾ ਸਰੀਰ ਪਾਲਣ ਪੋਸ਼ਣ ਵਿੱਚ ਤੇਰੀ ਸਾਰੀ ਉਮਰ ਲੰਘਦੀ ਜਾ ਰਹੀ ਹੈ। ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਪਰਮਾਤਮਾ ਦੀ ਸਿਫਤ ਸਲਾਹ ਤੇ ਆਤਮਿਕ ਆਨੰਦ ਦੀ ਅਵਸਥਾ ਤੋਂ ਹੁਣ ਤੱਕ ਸਮਝ ਨਹੀਂ ਸਕਿਆ ਕੁਝ, ਜ਼ਿੰਦਗੀ ਦੇ ਵਿੱਚ ਤੈਨੂੰ ਕੁਝ ਸਮਝ ਨਹੀਂ ਆਇਆ। ਅੱਗੇ ਮਹਾਰਾਜ ਦੇ ਬਚਨ ਨੇ ਜੀ, ਸਰਨ ਸਮਰੱਥ ਅਗੋਚਰ ਸੁਆਮੀ, ਉਦਰ ਨਾਨਕ ਪ੍ਰਭ ਅੰਤਰਜਾਮੀ। ਹੇ ਸਭ ਤਾਕਤਾਂ ਦੇ ਮਾਲਕ, ਗਿਆਨ ਇੰਦਰਿਆਂ ਦੀ ਪਹੁੰਚ ਤੋਂ ਪਰੇ ਰਹਿਣ ਵਾਲੇ ਮਾਲਕ, ਮੈਂ ਤੇਰੀ ਸ਼ਰਨ ਆਇਆ। ਉਦਰ ਨਾਨਕ ਪ੍ਰਭ ਅੰਤਰਜਾਮੀ। ਨਾਨਕ ਆਖਦੇ ਨੇ ਕਿ ਮੈਨੂੰ ਇਹਨਾਂ ਵਿਕਾਰਾਂ ਤੋਂ ਬਚਾ ਲੈ, ਤੂੰ ਮੇਰਾ ਮਾਲਕ, ਤੂੰ ਮੇਰਾ ਦਿਲ ਦਾ ਜਾਣਨ ਵਾਲਾ ਹੈ। ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕਰਕੇ ਇਹੀ ਅਰਦਾਸ ਬੇਨਤੀ ਕਰ ਰਹੀ ਹੈ, ਮਹਾਰਾਜ ਸਰਨ ਸਮਰੱਥ ਅਗੋਚਰ ਸੁਆਮੀ, ਉਦਰ ਨਾਨਕ ਪ੍ਰਭ ਅੰਤਰਜਾਮੀ। ਮਹਾਰਾਜ, ਅੱਜ ਨਵਾਂ ਸਾਲ ਆਰੰਭ ਹੋਇਆ ਹੈ ਤੇ ਤੁਹਾਡੇ ਚਰਨਾਂ ਦੇ ਵਿੱਚ ਆਏ ਆ, ਕਿਰਪਾ ਕਰੋ ਗਰੀਬ ਨਵਾਜ। ਔਗਣਿਆਰੇ ਕੀ ਬੇਨਤੀ ਮਹਾਰਾਜ ਜੀ, ਹਮ ਅਵਗੁਣ ਭਰੇ। ਅੱਜ ਇਹ ਬੇਨਤੀ ਕਰਕੇ ਜਾਈਏ ਜੀ ਇੱਥੋਂ, ਮਹਾਰਾਜ ਤੁਹਾਡੇ ਚਰਨਾਂ ਦੇ ਵਿੱਚ ਆਏ ਆ, ਇੱਕ ਬੇਨਤੀ ਹੈ, ਅਸੀਂ ਮਹਾਰਾਜ ਔਗਣਾਂ ਦੇ ਭਰੇ ਆ। ਮਹਾਰਾਜ ਜੀ, ਹੁਣ ਜਿਹੜਾ ਪਿਛਲਾ ਸਾਲ ਸੀ ਜਿਵੇਂ ਲੰਘ ਗਿਆ, ਠੀਕ ਹੈ ਮਹਾਰਾਜ, ਤੁਹਾਡੀ ਰਹਿਮਤ ਦੇ ਨਾਲ ਚੰਗਾ ਲੰਘਿਆ, ਮਾੜਾ ਲੰਘਿਆ, ਪਰ ਮਹਾਰਾਜ ਜੀ ਹੁਣ ਕਿਰਪਾ ਕਰੋ, ਤੁਹਾਡੇ ਚਰਨਾਂ 'ਚ ਵਿੱਚ ਬੇਨਤੀ ਹੈ। ਆਪਾਂ ਨੰਦ ਲਾਲ ਜੀ ਦੇ ਵਾਂਗੂ ਬਚਨ ਪੜ੍ਹ ਕੇ ਜਾਈਏ ਜੀ। ਆਗੈ ਸਮਝ ਚਲੋ ਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ। ਜਿਹੜੀ ਪਿੱਛੇ ਬੀਤ ਗਈ, ਜਿਵੇਂ ਬੀਤ ਗਈ, ਪਿਛਲਾ ਸਾਲ ਜਿਵੇਂ ਹੈ ਸੀ ਬਤੀਤ ਹੋ ਗਿਆ, ਚੰਗਾ ਹੋਇਆ ਮਾੜਾ ਹੋਇਆ ਬਤੀਤ ਹੋ ਗਿਆ, ਪਰ ਹੁਣ ਕੀ ਹੋਣਾ ਹੈ ਜੀ? ਹੁਣ ਆਪਾਂ ਅੱਗੇ ਸਮਝ ਕੇ ਚੱਲਣਾ। ਮਹਾਰਾਜ ਦੇ ਦਰ ਤੇ ਆ ਕਰਕੇ ਮਹਾਰਾਜ ਦੇ ਚਰਨਾਂ 'ਚ ਇੱਕੋ ਬੇਨਤੀ ਕਰਨੀ ਹੈ, ਮਹਾਰਾਜ ਹਮ ਅਵਗੁਣ ਭਰੇ, ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਮਹਾਰਾਜ ਮਾਇਆ ਮੋਹ ਭਰਮ ਪੈ ਭੁਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਨਾਈ। ਉਹ ਭੱਟਾਂ ਦੇ ਵਾਂਗੂ, ਜਿਨ੍ਹਾਂ ਭੱਟਾਂ ਦੇ ਸਵਈਏ ਨੇ, ਆਪਾਂ ਉਹਨਾਂ ਦੇ ਸਵਈਏ ਪੜ੍ਹਦੇ ਆ ਨਾ ਜੀ, ਤੇ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੀਏ, ਮਹਾਰਾਜ ਉਹ ਭੱਟਾਂ ਦੇ ਵਾਂਗੂ ਸਾਨੂੰ ਵੀ ਆਪਣੀ ਸ਼ਰਨ ਦੇ ਵਿੱਚ ਲੈ ਲਓ। ਮਹਾਰਾਜ ਕਿਰਪਾ ਕਰੋ, ਪਿੱਛੇ ਜਿਹੜੀ ਜ਼ਿੰਦਗੀ ਜਿਵੇਂ ਬਤੀਤ ਹੋ ਗਈ, ਮਹਾਰਾਜ ਤੇਰੇ ਭਾਣੇ ਦੇ ਅੰਦਰ, ਤੇਰੀ ਰਜ਼ਾ ਦੇ ਅੰਦਰ ਬਤੀਤ ਹੋਈ। ਮਹਾਰਾਜ ਨਵਾਂ ਸਾਲ ਆਰੰਭ ਹੋਇਆ ਤੇ ਸਾਡੀ ਜ਼ਿੰਦਗੀ ਵੀ ਨਵੇਂ ਸਿਰੇ ਤੋਂ ਮਹਾਰਾਜ ਸ਼ੁਰੂ ਹੋ ਜਾਵੇ। ਅਸੀਂ ਤੇਰੇ ਘਰ ਆ ਕੇ ਤੇਰੀ ਬੰਦਗੀ ਕਰ ਸਕੀਏ। ਜੇ ਘਰੇ ਬੈਠੇ ਆ ਤਾਂ ਸੁਰਤ ਕਰਕੇ ਆਪਾਂ ਚੌਂਕੜਾ ਲਾਈਏ। ਆਪਾਂ ਜੇ ਘਰੇ ਬੈਠੇ ਆ ਤਾਂ ਸੁਰਤ ਕਰਕੇ ਗੁਰਬਾਣੀ ਪੜ੍ਹੀਏ। ਇੱਕ ਵਿਚਾਰ ਆਪ ਜੀ ਦੇ ਨਾਲ ਜ਼ਰੂਰ ਕਰਾਂਗਾ ਅਖੀਰ ਦੇ ਵਿੱਚ ਕਿ ਜੇ ਗੁਰਬਾਣੀ ਪੜ੍ਹਦੇ ਆ ਨਾ ਜੀ, ਤਾਂ ਗੁਰਬਾਣੀ ਨੂੰ ਸ਼ੁੱਧ ਪੜ੍ਹੀਏ।
ਕਿਉਂਕਿ ਇਹ ਮਹਾਰਾਜ ਦੇ ਇਕੱਲੇ ਜਿਹੜੇ ਬਚਨ ਨੇ ਨਾ ਜੀ, ਇੱਕ ਮਹਾਰਾਜ ਨੇ ਆਪਣੇ ਮੁਖ ਦੇ ਵਿੱਚੋਂ ਇਹ ਚੀਜ਼ ਨੂੰ ਆਪਾਂ ਪ੍ਰੈਕਟੀਕਲ ਪੜ੍ਹੀਏ ਕਿ ਜਿਵੇਂ ਆਪਣੇ ਕੋਲ ਜੇ ਗੁਰੂ ਅਰਜਨ ਦੇਵ ਮਹਾਰਾਜ ਦੇ ਬਚਨ ਨੇ, ਇਹ ਸਮਝੀਏ ਕਿ ਆਪਣੇ ਸਨਮੁਖ ਗੁਰੂ ਅਰਜਨ ਦੇਵ ਮਹਾਰਾਜ ਜੀ ਬੈਠੇ ਨੇ ਤੇ ਉਹ ਆਪਣੇ ਮੁਖ ਦੇ ਵਿੱਚੋਂ ਜਿਹੜੇ ਇਹ ਬਚਨ ਨੇ ਇਕੱਲੇ ਇਕੱਲੇ ਆਪਣੇ ਸਾਹਮਣੇ ਮਹਾਰਾਜ ਜੀ ਰੱਖ ਰਹੇ ਨੇ। ਤੇ ਫਿਰ ਆਪਾਂ ਕਰੀਏ ਵਿਚਾਰ ਨੂੰ ਤੇ ਆਰੰਭ ਤੇ ਆਪਾਂ ਮਹਾਰਾਜ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਬੇਨਤੀ ਕਰੀਏ, ਮਹਾਰਾਜ ਜੀ ਜਿਹੜੀ ਗੁਰਬਾਣੀ ਹੈ ਇਹਨੂੰ ਅਸੀਂ ਸੁਰਤ ਕਰਕੇ ਸਮਝ ਕੇ ਪੜ੍ਹੀਏ ਤੇ ਚੰਗੇ ਵਿਚਾਰ ਸਾਡੀ ਜ਼ਿੰਦਗੀ ਦੇ ਵਿੱਚ ਆਉਣ। ਸੋ ਆਓ ਅਰਦਾਸ ਦਾ ਸਮਾਂ ਜੀ, ਹੋਈਆਂ ਬੇਅੰਤ ਪ੍ਰਕਾਰ ਦੀਆਂ ਤਰੁੱਟੀਆਂ ਭੁੱਲਾਂ ਦੀ ਖਿਮਾ ਧੰਨ ਗੁਰੂ, ਧੰਨ ਗੁਰੂ ਦੀਆਂ ਸੰਗਤਾਂ ਬਖਸ਼ਣਹਾਰ ਨੇ ਜੀ, ਬਖਸ਼ ਲੈਣਾ। ਸੋ ਆਓ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ। ਆਓ ਦਿਓ ਸ਼ਲੋਕ ਦੇ ਵਿੱਚ ਸਾਥ, ਉਪਰੰਤ ਅਰਦਾਸ ਬੇਨਤੀ ਜੀ। ਦੇਹੋ ਸਜਣਾ ਆਸੀਸੜੀਆਂ ਜੋ ਹੋਵੈ ਸਾਹਿਬ ਸਿਉ ਮੇਲ। ਸ਼ਲੋਕ।